ਕਰਦੇ ਹਾਂ ਬਿਕਰਮ ਸਿੰਘ ਮਜੀਠੀਆ ਦਾ। ਅੱਜ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਬਿਆਨ ਦਰਜ ਕਰਵਾਏ ਜਾ ਰਹੇ ਨੇ ਔਰ ਬਿਆਨ ਦਰਜ ਕਰਵਾਉਣ ਪਹੁੰਚੇ ਨੇ ਬਿੱਟੂ ਔਲਖ ਤੇ ਜਗਜੀਤ ਚਹਿਲ। ਮੋਹਾਲੀ ਦੇ ਵਿਜੀਲੈਂਸ ਦਫ਼ਤਰ ਦੇ ਵਿੱਚ ਜਗਜੀਤ ਚਹਿਲ ਤੇ ਬਿੱਟੂ ਔਲਖ ਪਹੁੰਚੇ ਨੇ ਮਜੀਠੀਆ ਮਾਮਲੇ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਦੇ ਲਈ। ਕੱਲ ਬੋਨੀ ਅਜਨਾਲਾ ਤੇ ਤਲਬੀਰ ਗਿੱਲ ਨੇ ਆਪਣੇ ਬਿਆਨ ਦਰਜ ਕਰਵਾਏ ਸੀ ਤੇ ਅੱਜ ਬਿੱਟੂ ਔਲਖ ਤੇ ਜਗਜੀਤ ਚਹਿਲ ਪਹੁੰਚੇ ਨੇ। ਬਿੱਟੂ ਔਲਖ ਤੇ ਜਗਜੀਤ ਚਹਿਲ ਦੋਨੇ ਉਹ ਸ਼ਖਸ ਨੇ ਜਿਨ੍ਹਾਂ ਤੇ ਨਸ਼ਾ ਤਸਕਰੀ ਦੇ ਇਲਜ਼ਾਮ ਲੱਗੇ, ਨਸ਼ਾ ਤਸਕਰੀ ਦੇ ਮਾਮਲਿਆਂ 'ਚ ਸ਼ਾਮਿਲ ਹੋਣ ਦੇ, ਸ਼ਮੂਲੀਅਤ ਦੇ ਇਲਜ਼ਾਮ ਸੀ ਔਰ ਇਹਨਾਂ ਦੀਆਂ ਨਜ਼ਦੀਕੀਆਂ ਬਿਕਰਮ ਮਜੀਠੀਆ ਦੇ ਨਾਲ ਸੀ। ਉਸ ਵੇਲੇ ਇਹਨਾਂ ਦੀਆਂ ਨਜ਼ਦੀਕੀਆਂ ਬਿਕਰਮ ਮਜੀਠੀਆ ਦੇ ਨਾਲ ਦੱਸੀਆਂ ਗਈਆਂ ਸੀ ਕਿਉਂਕਿ ਇਹ ਬਾਹਰ ਰਹਿੰਦੇ ਸੀ ਔਰ ਨਸ਼ਾ ਤਸਕਰੀ ਦੇ ਵਿੱਚ ਜਦੋਂ ਇਹਨਾਂ ਦਾ ਨਾਮ ਆਇਆ ਤਾਂ ਇਹ ਉਸ ਵੇਲੇ ਬਿਕਰਮ ਮਜੀਠੀਆ ਦੇ ਨੇੜੇ ਦੱਸੇ ਜਾਂਦੇ ਸੀ, ਜਿਸ ਕਰਕੇ ਬਿਕਰਮ ਮਜੀਠੀਆ ਦਾ ਵੀ ਨਾਮ ਡਰੱਗਸ ਕੇਸ ਦੇ ਵਿੱਚ ਸੁਣਿਆ ਗਿਆ। ਔਰ ਉਸ ਤੋਂ ਬਾਅਦ ਹੁਣ ਜਦੋਂ ਵਿਜੀਲੈਂਸ ਨੇ ਬਿਕਰਮ ਮਜੀਠੀਆ ਨੂੰ ਅਰੈਸਟ ਕੀਤਾ ਹੈ ਤਾਂ ਇੱਕ ਤੋਂ ਬਾਅਦ ਇੱਕ ਬਿਆਨ ਦਰਜ ਕਰਵਾਉਣ ਦਾ ਸਿਲਸਿਲਾ ਜਾਰੀ ਹੈ। ਕੱਲ ਤਲਬੀਰ ਗਿੱਲ ਆਏ ਸੀ, ਬੋਨੀ ਅਜਨਾਲਾ ਆਏ ਸੀ ਤੇ ਹੁਣ ਅੱਜ ਬਿੱਟੂ ਔਲਖ ਤੇ ਜਗਜੀਤ ਚਹਿਲ ਪਹੁੰਚੇ ਨੇ। ਤਸਵੀਰਾਂ ਨੇ ਵਿਜੀਲੈਂਸ ਦਫ਼ਤਰ ਦੇ ਬਾਹਰ ਦੀਆਂ, ਜਦੋਂ ਦੋਵੇਂ ਸ਼ਖਸ ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਪਹੁੰਚੇ ਨੇ। ਸਿੱਧਾ ਚੱਲਦੇ ਹਾਂ ਵਿਜੀਲੈਂਸ ਬਿਊਰੋ ਦਫ਼ਤਰ ਤੋਂ ਮੇਰੇ ਸਹਿਯੋਗੀ ਨਪਿੰਦਰ ਬਰਾੜ ਜੁੜ ਰਹੇ ਨੇ। ਨਪਿੰਦਰ, ਕਾਫੀ ਅਹਿਮ ਤੌਰ ਤੇ ਦੇਖੀ ਜਾ ਸਕਦੀ ਹੈ ਇਹਨਾਂ ਦੋਨਾਂ ਦੀ ਜਿਹੜੀ ਬਿਆਨ ਜਾਂ ਕਹੀਏ ਇਹਨਾਂ ਦੋਨਾਂ ਦੀ ਸਟੇਟਮੈਂਟ ਜਿਹੜੀ ਹੈ ਇਹ ਦੇਣ ਪਹੁੰਚੇ ਨੇ।
ਦੇਖੋ, ਬਿਲਕੁਲ ਵਿਜੇ, ਤੁਹਾਨੂੰ ਯਾਦ ਹੋਣਾ ਕਿ ਦੋਨੇ ਚਿਹਰੇ ਬੜੇ ਮਹੱਤਵਪੂਰਨ ਨੇ ਔਰ ਇਹਨਾਂ ਦੋਨਾਂ ਚਿਹਰਿਆਂ ਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਸ ਵੇਲੇ ਜਗਦੀਸ਼ ਭੋਲਾ ਗ੍ਰਿਫਤਾਰ ਹੁੰਦਾ ਤਾਂ ਉਸ ਵੇਲੇ ਇਹਨਾਂ ਲੋਕਾਂ ਦੀ ਵੀ ਗ੍ਰਿਫਤਾਰੀ ਹੋਈ ਸੀ ਔਰ ਅੱਜ ਤੋਂ ਕਰੀਬ 12 ਸਾਲ ਪਹਿਲਾਂ ਇਹ ਨਾਮ ਖੂਬ ਚਰਚਾ ਦੇ ਵਿੱਚ ਆਏ ਸੀ। ਉਦੋਂ ਹਰ ਕਿਸੇ ਨੂੰ ਇਹ ਨਾਮ ਜਿਹੜੇ ਪੂਰੀ ਤਰ੍ਹਾਂ ਯਾਦ ਸੀ, ਚਾਹੇ ਜਦੋਂ ਕਿਸੇ ਨਾਲ ਗੱਲ ਹੁੰਦੀ ਸੀ ਤਾਂ ਜਗਦੀਸ਼ ਭੋਲਾ, ਜਗਜੀਤ ਚਾਹਲ, ਬਿੱਟੂ ਔਲਖ, ਇਹ ਨਾਮ ਅਕਸਰ ਲਏ ਜਾਂਦੇ ਸੀਗੇ। ਔਰ ਇਹ ਦੋਨੇ ਮੁੱਖ ਨਾਮ ਉਹ ਨੇ। ਜਿਹੜਾ ਬਿੱਟੂ ਔਲਖ ਹੈ, ਬਿੱਟੂ ਔਲਖ ਬੇਸਿਕਲੀ ਬਿਕਰਮ ਮਜੀਠੀਆ ਦਾ ਬੇਹੱਦ ਕਰੀਬੀ ਸਾਥੀ ਰਿਹਾ। ਹਾਲਾਂਕਿ ਉਹ ਕੇਸ ਜਦੋਂ ਦਰਜ ਹੋਇਆ ਸੀ ਉਸ ਵੇਲੇ ਭੋਲਾ ਡਰੱਗ ਕੇਸ, ਤਾਂ ਉਸ ਵੇਲੇ ਦੋਨਾਂ ਦੇ ਵਿੱਚ ਆਪਸੀ ਸਬੰਧ ਆ ਜਿਹੜੇ ਉਹ ਵੀ ਖਰਾਬ ਹੋਏ ਔਰ ਉਸ ਤੋਂ ਬਾਅਦ ਦੋਨਾਂ ਦੇ ਵਿੱਚ ਕਾਫੀ ਮਤਭੇਦ ਵੀ ਨੇ। ਅਗਲਾ ਨਾਮ ਜਿਹੜਾ ਹੈ ਜਗਜੀਤ ਸਿੰਘ ਚਾਹਲ ਦਾ। ਜਗਜੀਤ ਸਿੰਘ ਚਾਹਲ ਵੀ ਇਸੇ ਤਰ੍ਹਾਂ ਬਿਕਰਮ ਮਜੀਠੀਆ ਦੇ ਸੰਪਰਕ ਦੇ ਵਿੱਚ ਸੀ ਬਿੱਟੂ ਔਲਖ ਦੇ ਰਾਹੀਂ, ਕਿਉਂਕਿ ਬਿੱਟੂ ਔਲਖ ਔਰ ਜਗਜੀਤ ਚਾਹਲ ਦੋਨੋਂ ਦੋਸਤ ਸੀ। ਜਦੋਂ ਉਹ ਪਰਚਾ ਦਰਜ ਹੋਇਆ ਤਾਂ ਉਸ ਪਰਚੇ ਦੇ ਵਿੱਚ ਜਗਦੀਸ਼ ਭੋਲਾ ਨੂੰ ਸਜ਼ਾ ਹੋ ਗਈ ਸੀ, ਪਰ ਬਿੱਟੂ ਔਲਖ ਆ ਜਿਹੜਾ ਔਰ ਬਿੱਟੂ ਔਲਖ ਉਸ ਕੇਸ ਦੇ ਵਿੱਚੋਂ ਬਰੀ ਹੋ ਗਿਆ ਸੀ। ਅਦਾਲਤ ਦੇ ਵਿੱਚ ਸਬੂਤਾਂ ਦੀ ਘਾਟ ਦੇ ਚੱਲਦਿਆਂ ਬਿੱਟੂ ਔਲਖ ਨੂੰ, ਮਨਿੰਦਰ ਸਿੰਘ ਬਿੱਟੂ ਔਲਖ, ਮਨਿੰਦਰ ਸਿੰਘ ਬਿੱਟੂ ਔਲਖ ਉਸ ਵੇਲੇ ਬਰੀ ਹੋ ਗਿਆ ਸੀ ਉਸ ਕੇਸ ਦੇ ਵਿੱਚੋਂ। ਜਗਜੀਤ ਸਿੰਘ ਚਾਹਲ ਹੈ ਜਿਹੜਾ, ਜਗਜੀਤ ਸਿੰਘ ਚਾਹਲ ਦੀ ਇੱਕ ਦਵਾਈਆਂ ਦੀ ਫੈਕਟਰੀ ਹੋਇਆ ਕਰਦੀ ਸੀ ਬੱਦੀ ਦੇ ਵਿੱਚ, ਇਸ ਕੇਸ ਦੇ ਵਿੱਚ ਇਸੇ ਕਰਕੇ ਉਹਦਾ ਨਾਮ ਜਿਹੜਾ ਹੈਗਾ ਇਨਵੋਲਵ ਹੋਇਆ ਸੀ। ਬੜਾ ਲੰਬੀ ਚੌੜੀ ਉਹਦੀ ਤਫਸੀਲ ਹੈ। ਤਾਂ ਜਗਜੀਤ ਸਿੰਘ ਚਾਹਲ ਦਾ ਕੇਸ ਹੈ ਜਿਹੜਾ ਉਹ ਹਾਈ ਕੋਰਟ ਪਹੁੰਚ ਗਿਆ ਸੀ। ਹਾਈ ਕੋਰਟ ਦੇ ਵਿੱਚੋਂ ਜਿਹੜੀ ਚਹਿਲ ਦੀ ਸਜ਼ਾ ਉਸ ਤੇ ਜਿਹੜਾ ਸਟੇ ਲਾਇਆ ਹੋਇਆ ਔਰ ਉਹ ਜ਼ਮਾਨਤ ਤੇ ਇਸ ਵੇਲੇ ਬਾਹਰ ਹੈ, ਤੇ ਇਸ ਕਰਕੇ ਬਿੱਟੂ ਔਲਖ ਬਰੀ ਹੈ, ਪਰ ਜਗਜੀਤ ਚਾਹਲ ਜ਼ਮਾਨਤ ਤੇ ਆ, ਉਸ ਦਾ ਕੇਸ ਜਿਹੜਾ ਸਟੇ ਹੋਇਆ। ਹਾਲਾਂਕਿ ਕਈ ਕਈ ਸਾਲ ਦੋਨਾਂ ਨੇ ਜੇਲ੍ਹ ਦੇ ਵਿੱਚ ਬਿਤਾਏ ਨੇ। ਹੁਣ ਜਦੋਂ ਅੱਜ ਬਿਕਰਮ ਮਜੀਠੀਆ ਦਾ ਕੇਸ ਆ ਜਿਹੜਾ ਉਹ ਖੁੱਲਿਆ, ਬੇਸ਼ੱਕ ਅੱਜ ਕੇਸ ਡੀਏ ਦਾ, ਪਰ ਕਿਉਂਕਿ ਬਿਕਰਮ ਮਜੀਠੀਆ ਦੀ ਇਸ ਪ੍ਰਾਪਰਟੀ ਨੂੰ ਲੈ ਕੇ ਸੱਤਾ ਧਿਰ ਜਾਂ ਵਿਜੀਲੈਂਸ ਆ ਜਿਹੜੀ ਉਹ ਹਮਲਾਵਰ ਹੈ, ਇਸ ਕੇਸ ਨੂੰ ਡਰੱਗਸ ਕੇਸ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਦਾਅਵਾ ਕੀਤਾ ਗਿਆ ਔਰ ਇੱਥੋਂ ਤੱਕ ਦਾਅਵਾ ਕੀਤਾ ਗਿਆ ਕਿ ਪ੍ਰਾਪਰਟੀ ਜਿਹੜੀ ਹੈ ਡਰੱਗ ਮਨੀ ਦੇ ਨਾਲ ਬਣੀ ਹੈ। ਹਾਲਾਂਕਿ ਬਿਕਰਮ ਮਜੀਠੀਆ ਜਾਂ ਉਸਦੇ ਵਕੀਲ ਸਾਰੀਆਂ ਚੀਜ਼ਾਂ ਨੂੰ ਝੁਠਲਾ ਰਹੇ ਨੇ, ਸਾਰੀਆਂ ਚੀਜ਼ਾਂ ਨੂੰ ਗਲਤ ਦੱਸ ਰਹੇ ਨੇ। ਸੁਖਬੀਰ ਬਾਦਲ ਵੀ ਇਹਨਾਂ ਗੱਲਾਂ ਨੂੰ ਗਲਤ ਦੱਸ ਰਹੇ ਨੇ। ਬਿਕਰਮ ਮਜੀਠੀਆ ਦੇ ਵਕੀਲ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਕੇਸ ਦਾ ਡਰੱਗ ਕੇਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਕਿਉਂਕਿ ਜਦੋਂ ਇਹ ਮਸਲਾ ਉੱਠਿਆ, ਇੰਨਾ ਪੇਚੀਦਾ ਮਸਲਾ, ਪਹਿਲਾਂ ਤਾਂ ਜਦੋਂ ਉਸ ਵੇਲੇ ਮਸਲਾ ਉੱਠਿਆ ਸੀ ਤਾਂ ਉਦੋਂ ਇੰਨਾ ਕੁ ਪੇਚੀਦਾ ਸੀ ਕਿ ਛੇਤੀ ਆਮ ਬੰਦੇ ਦੀ ਸਮਝ ਨਹੀਂ ਸੀ ਆਉਂਦਾ। 6000 ਕਰੋੜ ਦੇ ਡਰੱਗ ਕੇਸ ਦੀ ਗੱਲ ਕੀਤੀ ਜਾਂਦੀ ਸੀ, ਪਰ ਹੁਣ ਜਦੋਂ ਇਹ ਕੇਸ ਡੀਏ ਕੇਸ ਦੇ ਤੌਰ ਤੇ ਇਸ ਵੇਲੇ ਵਿਜੀਲੈਂਸ ਦੇ ਕੋਲੇ ਆ, ਤਾਂ ਵਿਜੀਲੈਂਸ ਹਰ ਉਸ ਸ਼ਖਸ ਨੂੰ ਬੁਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਹਰ ਉਸ ਕੇਸ ਨੂੰ ਪੁੱਛਗਿੱਛ ਕਰਕੇ ਕੇਸ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ ਜਿਹੜਾ ਕੋਈ ਕਿਸੇ ਵੀ ਤਰੀਕੇ ਬਿਕਰਮ ਮਜੀਠੀਆ ਨਾਲ ਜਾਂ ਫਿਰ ਉਸਦੇ ਪਿਛਲੇ ਕੇਸ ਨਾਲ ਜਾਂ ਫਿਰ ਜਿਸ ਡਰੱਗ ਕੇਸ ਦੇ ਵਿੱਚ ਬਿਕਰਮ ਮਜੀਠੀਆ ਦਾ ਨਾਮ ਪਹਿਲੀ ਵਾਰੀ ਉਛਲਿਆ, ਅੱਜ ਤੋਂ 12 ਸਾਲ ਪਹਿਲਾਂ ਜਗਦੀਸ਼ ਭੋਲਾ ਨੇ ਜਦੋਂ ਨਾਮ ਲਿਆ ਉਦੋਂ ਉਛਲਿਆ, ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਕਿਹੜੀਆਂ-ਕਿਹੜੀਆਂ ਕੜੀਆਂ ਵਿੱਚ ਜੁੜਦੀਆਂ ਰਹੀਆਂ, ਸਾਰਿਆਂ ਨੂੰ ਖੰਗਾਲ ਕੇ ਸਾਰਿਆਂ ਦੀ ਪੁੱਛਗਿੱਛ ਕਰਕੇ ਵਿਜੀਲੈਂਸ ਆਪਣੇ ਕੇਸ ਨੂੰ ਮਜ਼ਬੂਤ ਕਰਨਾ ਚਾਹੁੰਦੀ ਹੈ। ਪਰ ਜਿਵੇਂ ਬਿਕਰਮ ਮਜੀਠੀਆ ਜਾਂ ਉਹਨਾਂ ਦੇ ਵਕੀਲਾਂ ਦਾ ਦਾਅਵਾ ਹੈ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਹੁਣ ਇਹ ਦੇਖਣਾ ਹੋਵੇਗਾ ਕਿ ਜਿਵੇਂ ਵਿਜੀਲੈਂਸ ਹੁਣ ਤੱਕ 6 ਲੋਕਾਂ ਨੂੰ ਬੁਲਾ ਚੁੱਕੀ ਹੈ, ਚਾਹੇ ਸਾਬਕਾ ਡੀਜੀਪੀ ਸਰਦਾਰ ਚਟੋਪਾਧਿਆਏ ਹੋਣ, ਚਾਹੇ ਈਡੀ ਦੇ ਜਿਹੜੇ ਡਿਪਟੀ ਡਾਇਰੈਕਟਰ ਰਹੇ ਨੇ ਨਿਰੰਜਨ ਸਿੰਘ ਉਹ ਹੋਣ, ਚਾਹੇ ਤੁਸੀਂ ਅਮਰਪਾਲ ਸਿੰਘ ਬੋਨੀ ਦੀ ਗੱਲ ਕਰ ਲਓ, ਚਾਹੇ ਤਲਵੀਰ ਗਿੱਲ ਦੀ ਗੱਲ ਕਰ ਲਓ, ਤੇ ਦੋ ਅੱਜ ਬਿੱਟੂ ਔਲਖ ਤੇ ਜਗਜੀਤ ਸਿੰਘ ਚਾਹਲ, 6 ਲੋਕ ਜਿਹੜੇ ਨੇ ਇਸ ਮਾਮਲੇ ਦੇ ਪੁੱਛਗਿੱਛ ਜਿਨ੍ਹਾਂ ਤੋਂ ਕੀਤੀ ਜਾ, ਦੋਵਾਂ ਤੋਂ ਕੀਤੀ ਜਾ ਰਹੀ ਹੈ, ਚਾਰਾਂ ਤੋਂ ਕੀਤੀ ਜਾ ਚੁੱਕੀ ਹੈ।
ਅੱਛਾ,
ਹੁਣ ਦੇਖਦੇ ਹਾਂ ਜੀ ਵਿਜੀਲੈਂਸ ਇਹਨਾਂ ਪੁੱਛਗਿੱਛ ਦੇ ਦੌਰਾਨ ਕਿਸ ਤਰ੍ਹਾਂ ਦੇ ਤੱਥ ਇਕੱਠੇ ਕਰ ਸਕਦੀ ਹੈ। ਦੂਜੇ ਪਾਸੇ, ਮਾਫ ਕਰਨਾ, ਦੂਜੇ ਪਾਸੇ ਬਿਕਰਮ ਮਜੀਠੀਆ ਨੂੰ ਲੈ ਕੇ ਗਈ ਹੋਈ ਹੈ ਵਿਜੀਲੈਂਸ। ਇਹ ਦਾਅਵਾ ਕੀਤਾ ਜਾ ਰਿਹਾ, ਜਿਸ ਤਰ੍ਹਾਂ ਦੀ ਜਾਣਕਾਰੀ ਆ ਰਹੀ ਹੈ ਕਿ ਸ਼ਾਇਦ ਹਿਮਾਚਲ ਦੇ ਵਿੱਚ ਲੈ ਕੇ ਗਏ ਹੋਣ, ਹਾਲਾਂਕਿ ਬੜਾ ਗੁਪਤ ਤਰੀਕੇ ਰੱਖਿਆ ਗਿਆ, ਨਹੀਂ ਦੱਸਿਆ ਗਿਆ ਕਿਸੇ ਨੂੰ ਔਰ ਇਹ ਪਤਾ ਵੀ ਨਹੀਂ ਹਾਲੇ ਤੱਕ ਲੱਗਣ ਦੇਣ ਦੀ ਕੋਸ਼ਿਸ਼ ਕੀਤੀ ਕਿ ਵੀ ਕਿੱਥੇ ਲੈ ਕੇ ਗਏ ਨੇ। ਬੜਾ ਗੁਪਚੁਪ ਤਰੀਕੇ ਬਿਕਰਮ ਮਜੀਠੀਆ ਨੂੰ ਲੈ ਕੇ ਵੀ ਗਏ ਹੋਏ ਨੇ। 2 ਤਰੀਕ ਨੂੰ ਬਿਕਰਮ ਮਜੀਠੀਆ ਦਾ ਰਿਮਾਂਡ ਵੀ ਖਤਮ ਹੋਇਆ। ਇਸ ਕਰਕੇ ਵਿਜੀਲੈਂਸ ਪੂਰੀ ਵਾਹ ਲਾ ਰਹੀ ਹੈ ਕਿ 2 ਤਰੀਕ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਪਹਿਲਾਂ ਵਿਜੀਲੈਂਸ ਚਾਹੁੰਦੀ ਹੈ ਕਿ ਸਾਡੇ ਕੋਲੇ ਠੋਸ ਸਬੂਤ ਹੋਣ। ਜੀ।
ਅੱਛਾ ਨਪਿੰਦਰ, ਬਿਕਰਮ ਮਜੀਠੀਆ ਬਾਰੇ ਅੱਜ ਇਹ ਜਾਣਕਾਰੀਆਂ ਸੀ ਕਿ ਉਹਨਾਂ ਨੂੰ ਵੱਖ-ਵੱਖ ਥਾਵਾਂ ਤੇ ਲਿਜਾਇਆ ਜਾ ਸਕਦਾ ਹੈ। ਹਿਮਾਚਲ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਉੱਥੇ ਲੈ ਕੇ ਜਾਇਆ ਗਿਆ ਹੈ। ਕੋਈ ਪਤਾ ਚੱਲ ਪਾਇਆ ਕਿ ਕਿਹੜੀਆਂ-ਕਿਹੜੀਆਂ ਥਾਵਾਂ ਤੇ ਵਿਜੀਲੈਂਸ ਲੈ ਕੇ ਗਈ ਹੈ? ਕੋਈ ਕਲੂ ਮਿਲਿਆ?
ਦੇਖੋ ਵਿਜੇ, ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਸਾਨੂੰ ਇਸ ਗੱਲ ਦੀ ਰਾਤੀ ਭਣਕ ਲੱਗ ਗਈ ਸੀ ਕਿ ਬਿਕਰਮ ਮਜੀਠੀਆ ਨੂੰ ਤੜਕਸਾਰ ਲਿਜਾਇਆ ਜਾ ਸਕਦਾ। ਅਸੀਂ ਐਕਟਿਵ ਸੀ, ਸਾਨੂੰ ਪਤਾ ਸੀ ਕਿ ਪੁਲਿਸ ਆ ਜਾਂ ਵਿਜੀਲੈਂਸ ਆ, ਉਹ ਕਿਸ ਵੇਲੇ ਕਿਵੇਂ ਨਿਕਲਦੀ ਹੈ, ਤਾਂ ਅਸੀਂ ਸਵੇਰੇ ਸਵੇਰੇ ਇੱਥੇ ਪਹੁੰਚ ਗਏ ਸੀ। 6:30 ਦੇ ਕਰੀਬ ਅਸੀਂ ਵਿਜੀਲੈਂਸ ਦਫ਼ਤਰ ਦੇ ਬਾਹਰ ਖੜੇ ਸੀ ਔਰ ਇੱਥੋਂ ਦਾ ਮਾਹੌਲ ਦੇਖ ਕੇ ਸਾਨੂੰ ਸਪਸ਼ਟ ਹੋ ਗਿਆ ਕਿ ਸਾਡੀ ਜਾਣਕਾਰੀ ਸਹੀ ਹੈ, ਵਾਕਈ ਵਿਜੀਲੈਂਸ ਇੱਥੋਂ ਬਿਕਰਮ ਮਜੀਠੀਆ ਨੂੰ ਲਿਜਾ ਸਕਦੀ ਹੈ, ਕਿਉਂਕਿ ਬਾਹਰ ਸਖਤ ਨਾਕੇਬੰਦੀ, ਸਖਤ ਬੈਰੀਕੇਡਿੰਗ ਕੀਤੀ ਗਈ, ਤਿੰਨ ਚਾਰ ਡੀਐਸਪੀ, ਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਨੇ ਬਾਹਰ ਨਜ਼ਰ ਆਏ, ਤਾਂ ਉੱਥੋਂ ਸਾਨੂੰ ਸਪਸ਼ਟ ਹੋ ਗਿਆ ਕਿ ਸਾਡੀ ਜਾਣਕਾਰੀ ਸਹੀ ਹੈ। ਜਿੱਦਾਂ ਹੀ ਅਸੀਂ ਪੂਰੀ ਨਜ਼ਰ ਰੱਖੀ, ਉੱਥੋਂ ਪੂਰਾ ਸਾਰੇ ਪਾਸਿਓਂ ਵਿਜੀਲੈਂਸ ਦਫ਼ਤਰ ਦੇ ਆਸ-ਪਾਸ ਦੀ ਸੜਕਾਂ ਬੰਦ ਸੀ, ਪਰ ਉਹੀ ਚੀਜ਼ ਫਿਰ ਤੋਂ ਹੋਈ। ਸਾਡੇ ਕੋਲ ਜਾਣਕਾਰੀ ਸੀ ਕਿ 7 ਵਜੇ ਦੇ ਕਰੀਬ ਲੈ ਕੇ ਜਾਣਗੇ, ਪਰ ਇੱਕ ਡੇਢ ਦੋ ਘੰਟੇ ਇਹ ਡਰਾਮਾ ਚੱਲਦਾ ਰਿਹਾ। ਦੋ ਤਿੰਨ ਗੱਡੀਆਂ ਮੇਰੇ ਖੱਬੇ ਪਾਸੇ ਦੀ ਨਿਕਲੀਆਂ ਔਰ ਇਹ ਦਾਅਵਾ ਕੀਤਾ ਗਿਆ ਕਿ ਬਿਕਰਮ ਮਜੀਠੀਆ ਇੱਧਰ ਦੀ ਚਲੇ ਗਏ, ਪਿੱਛੇ ਗੱਡੀਆਂ ਖੜੀਆਂ ਕੀਤੀਆਂ ਗਈਆਂ, ਇੱਧਰ ਗੱਡੀਆਂ ਖੜੀਆਂ ਸੀ, ਤਾਂ ਇੰਨੀ ਕਨਫਿਊਜ਼ਨ ਕ੍ਰੀਏਟ ਕਰ ਦਿੱਤੀ ਗਈ ਜਿਵੇਂ ਉਸ ਦਿਨ ਹੋਈ ਸੀ ਜਦੋਂ ਬਿਕਰਮ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਲੈ ਕੇ ਜਾਇਆ ਗਿਆ ਸੀ, ਤਾਂ ਉਦੋਂ ਵੀ ਪਤਾ ਨਹੀਂ ਲੱਗਣ ਦਿੱਤਾ ਗਿਆ ਸੀ ਕਿ ਕਿਹੜੀ ਗੱਡੀ ਤੇ ਲੈ ਗਏ, ਕਿੱਧਰ ਦੀ ਲੈ ਗਏ, ਹਾਲਾਂਕਿ ਅਸੀਂ ਇੱਥੇ ਹੀ ਮੌਜੂਦ ਸੀ। ਔਰ ਇਸੇ ਤਰ੍ਹਾਂ ਦੀ ਚੀਜ਼ ਵਿਜੀਲੈਂਸ ਨੇ ਅੱਜ ਕੀਤੀ ਆ। ਇਸ ਕਰਕੇ ਵਿਜੇ, ਜਦੋਂ ਵਿਜੀਲੈਂਸ ਨੇ ਗੁਪਚੁਪ ਤਰੀਕੇ ਤੋਂ ਨਿਕਲਣ ਲੱਗੇ ਨੇ ਬਿਕਰਮ ਮਜੀਠੀਆ ਦਾ ਪਤਾ ਲੱਗਣ ਦਿੱਤਾ ਕਿ ਕਿਤੇ ਮੀਡੀਆ ਦੀ ਗੱਡੀਆਂ ਨਾਲ ਨਾ ਫੋਲੋ ਕਰਨ ਲੱਗ ਜਾਣ, ਤਾਂ ਹਾਲੇ ਤੱਕ ਉਹ ਪਤਾ ਨਹੀਂ ਲੱਗਣ ਦੇਣਾ ਚਾਹੁੰਦੇ। ਹੁਣ ਉਹ ਕਿਸ ਤਰ੍ਹਾਂ ਦੀ ਪੁੱਛਗਿੱਛ ਹੈ, ਉਹ ਤਾਂ ਵਿਜੀਲੈਂਸ ਦੇ ਅਧਿਕਾਰੀ ਦੱਸ ਸਕਦੇ ਨੇ। ਪਰ ਜਿਹੜਾ ਜ਼ਿਕਰ ਆਇਆ, 5 ਦੇ ਕਰੀਬ ਥਾਵਾਂ ਦਾ ਜ਼ਿਕਰ ਆਇਆ। ਐਗਜ਼ੈਕਟ ਥਾਵਾਂ ਦੇ ਨਾਵਾਂ ਤੇ ਵੀ ਅਸੀਂ ਅਜੇ ਨਹੀਂ ਜਾਵਾਂਗੇ। ਇੱਕ ਤਾਂ ਮੁਹਾਲੀ ਦੇ ਆਸ-ਪਾਸ ਬਿਕਰਮ ਮਜੀਠੀਆ ਹੋਰਾਂ ਦਾ ਇੱਕ ਆਪਣਾ ਉਹਨਾਂ ਦਾ ਚਾਹੇ ਫਾਰਮ ਹਾਊਸ ਕਹਿ ਲਓ ਜਾਂ ਇਦਾਂ ਦਾ ਇੱਕ ਜਗ੍ਹਾ ਹੈ, ਉਹ ਤੁਸੀਂ ਮੁਹਾਲੀ ਦੇ ਏਰੀਏ 'ਚ ਕਰ ਲਓ। ਦੂਜੀ ਤੁਸੀਂ ਹਿਮਾਚਲ ਦੇ ਵਿੱਚ ਇਸੇ ਤਰ੍ਹਾਂ ਉਹਨਾਂ ਦੀ ਪ੍ਰਾਪਰਟੀ ਹੈਗੀ ਹੈ, ਅੰਮ੍ਰਿਤਸਰ ਦੇ ਵਿੱਚ ਜਿੱਦਾਂ ਉਹਨਾਂ ਦਾ ਆਪਣਾ ਘਰ ਹੈ, ਯੂਪੀ ਦੇ ਵਿੱਚ ਵੀ ਕਿਤੇ ਨਾ ਕਿਤੇ ਉਹਨਾਂ ਦੀ ਪ੍ਰਾਪਰਟੀ ਦਾ ਜ਼ਿਕਰ ਹੁੰਦਾ। ਤਾਂ ਇਸ ਕਰਕੇ ਵਿਜੇ, ਕਈ ਥਾਵਾਂ ਨੇ ਜਿੱਥੇ ਉਹਨਾਂ ਨੂੰ ਲਿਜਾਇਆ ਜਾ ਸਕਦਾ ਹੈ, ਪਰ ਮੈਨੂੰ ਲੱਗਦਾ ਹੈ ਕਿ ਸ਼ਾਮ ਤੱਕ ਇਹ ਚੀਜ਼ਾਂ ਸਪਸ਼ਟ ਹੋਣਗੀਆਂ ਜਾਂ ਫਿਰ ਜਦੋਂ ਸਾਡਾ ਕੋਈ ਸੋਰਸ ਇਸੇ ਤਰ੍ਹਾਂ ਸਾਡੇ ਤੱਕ ਕੋਈ ਜਾਣਕਾਰੀ ਪਹੁੰਚਾਉਂਦਾ ਜਿਹੜੇ ਸਾਡੇ, ਕਿਉਂਕਿ ਹਰ ਜਗ੍ਹਾ ਸਾਡਾ ਨੈਟਵਰਕ ਹੈ, ਪਰ ਹਾਲੇ ਗੁਪਚੁਪ ਤਰੀਕੇ ਵਿਜੀਲੈਂਸ ਚੱਲ ਰਹੀ ਹੈ, ਤਾਂ ਜਿੱਥੇ ਜਿੱਥੇ ਨੈਟਵਰਕ ਹੈ ਉੱਥੋਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟੋ ਘੱਟ ਇਹ ਤਾਂ ਪਤਾ ਲੱਗ ਸਕੇ ਕਿ ਬਿਕਰਮ ਮਜੀਠੀਆ ਇਸ ਵੇਲੇ ਕਿੱਥੇ ਹੈ ਤੇ ਵਿਜੀਲੈਂਸ ਕਿਸ ਤਰ੍ਹਾਂ ਦੀ ਜਿਹੜੀ ਹੈ ਐਕਟੀਵਿਟੀ ਕਰ ਰਹੀ ਹੈ। ਜੀ।
ਠੀਕ ਹੈ, ਧੰਨਵਾਦ ਨਪਿੰਦਰ ਇਸ ਪੂਰੀ ਜਾਣਕਾਰੀ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਤਾਂ ਇੱਕ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਗਈ ਹੋਈ ਹੈ ਵਿਜੀਲੈਂਸ, ਪਰ ਜਗ੍ਹਾ ਥਾਂ ਟਿਕਾਣਾ ਨਹੀਂ ਦੱਸਿਆ ਗਿਆ ਕਿ ਕਿੱਥੇ ਕਿੱਥੇ ਲੈ ਕੇ ਗਈ ਹੈ। ਔਰ ਦੂਸਰੇ ਪਾਸੇ ਬਿੱਟੂ ਔਲਖ, ਜਿਹੜੇ ਮਨੀ ਲਾਂਡਰਿੰਗ ਦੇ ਇਲਜ਼ਾਮਾਂ ਦੇ ਵਿੱਚ ਜਿਨ੍ਹਾਂ ਨੂੰ ਜਲੰਧਰ ਦੀ ਕੋਰਟ ਨੇ ਦੋਸ਼ੀ ਕਰਾਰ ਦਿੱਤਾ ਸੀ, ਪਰ ਨਸ਼ੇ ਦੇ ਮਾਮਲੇ 'ਚੋਂ ਬਰੀ ਹੋ ਗਏ ਸੀ, ਔਰ ਦੂਸਰੇ ਪਾਸੇ ਜਗਜੀਤ ਸਿੰਘ ਚਹਿਲ, ਇਹ ਦੋ ਅਹਿਮ ਨਾਮ ਜੋ ਇਸ ਪੂਰੀ ਡਰੱਗ ਰਿਪੋਰਟ ਦੇ ਦੌਰਾਨ ਮੁੱਖ ਤੌਰ ਤੇ ਸਾਹਮਣੇ ਆਏ ਜਗਦੀਸ਼ ਭੋਲਾ ਤੋਂ ਬਾਅਦ। ਅੱਜ ਉਹ ਦੋਵੇਂ ਸ਼ਖਸ ਬਿਕਰਮ ਮਜੀਠੀਆ ਦੇ ਮਾਮਲੇ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਉਣ ਪਹੁੰਚੇ ਨੇ ਵਿਜੀਲੈਂਸ ਬਿਊਰੋ ਦੇ ਦਫ਼ਤਰ ਮੋਹਾਲੀ ਵਿਖੇ।
ਤੇ ਬਿਕਰਮ ਮਜੀਠੀਆ ਨੂੰ ਲੈ ਕੇ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ ਵੀ ਇੱਕ ਬਿਆਨ ਆਇਆ ਹੈ ਔਰ ਚੰਨੀ ਨੇ ਕਿਹਾ ਹੈ ਕਿ ਮੈਂ ਮਜੀਠੀਆ ਦੇ ਖਿਲਾਫ ਗਵਾਹੀ ਦੇਣ ਨੂੰ ਤਿਆਰ ਹਾਂ। ਉਹਨਾਂ ਕਿਹਾ ਕਿ ਮੈਂ ਨਸ਼ਾ ਤਸਕਰਾਂ ਦੇ ਖਿਲਾਫ ਖੜਾ ਹਾਂ, ਮੇਰੇ ਖਿਲਾਫ ਝੂਠ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਚੰਨੀ ਨੇ ਕਿਹਾ ਕਿ ਮਜੀਠੀਆ ਦੇ ਨਾਲ ਮੇਰੀ ਕੋਈ ਗੱਲ ਨਹੀਂ, ਪਿਛਲੀ ਸਰਕਾਰ ਸਮੇਂ ਜਿਹੜਾ ਪਰਚਾ ਮੈਂ ਦਰਜ ਕੀਤਾ ਸੀ, ਮੈਂ ਅੱਜ ਵੀ ਉਸ ਸਟੈਂਡ ਤੇ ਕਾਇਮ ਹਾਂ। ਮਜੀਠੀਆ ਖਿਲਾਫ ਪਰਚੇ 'ਚ ਨਸ਼ਾ ਤਸਕਰੀ ਦਾ ਉਹਨਾਂ ਕਿਹਾ ਕਿ ਕੋਈ ਜ਼ਿਕਰ ਨਹੀਂ, ਨਸ਼ਿਆਂ ਦਾ ਪਰਚਾ ਕਹਿ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵੇਲੇ ਝੂਠਾ ਪ੍ਰਚਾਰ ਕਰ ਰਹੀ ਹੈ। ਉਹਨਾਂ ਕਿਹਾ ਕਿ ਵਿਜੀਲੈਂਸ ਸਿਰਫ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ, ਨਾ ਕਿ ਨਸ਼ੇ ਦੇ। ਫਿਰ ਵੀ ਜੇ ਮੇਰੀ ਗਵਾਹੀ ਦੀ ਲੋੜ ਹੈ ਤਾਂ ਮੈਂ ਹਰ ਤਰ੍ਹਾਂ ਨਾਲ ਸਹਿਯੋਗ ਕਰਨ ਨੂੰ ਤਿਆਰ ਹਾਂ।
ਝੂਠਾ ਪ੍ਰਚਾਰ ਆਮ ਆਦਮੀ ਪਾਰਟੀ ਕਰ ਰਹੀ ਹੈ ਕਿ ਜੀ ਇਹ ਨਸ਼ਿਆਂ ਦਾ ਪਰਚਾ ਦਰਜ ਹੋਇਆ। ਇਹ ਮੇਰੇ ਪਰਚੇ ਦੀਆਂ ਮੂਹਰੇ ਦੋ ਲਾਈਨਾਂ ਪਾ ਕੇ ਉਸ ਤੋਂ ਬਾਅਦ ਵਿਜੀਲੈਂਸ ਹੈ ਜਿਹੜੀ ਉਹ ਕਰਪਸ਼ਨ ਦੇ ਕੇਸਾਂ ਨੂੰ ਡੀਲ ਕਰਦੀ ਹੈ, ਨਸ਼ੇ ਦੇ ਨੂੰ ਨਹੀਂ ਕਰਦੀ। ਇਹ ਸਹੀ ਗੱਲ ਮੂਹਰੇ ਨਹੀਂ ਲੈ ਕੇ ਆਉਂਦੇ। ਪਰ ਮੈਂ ਫੇਰ ਵੀ ਕਹਿ ਦੇਣਾ ਕਿ ਜੇ ਤੁਹਾਨੂੰ ਇਹ ਪਰਚੇ ਵਿੱਚ ਵੀ ਮੇਰੀ ਕਿਤੇ ਜ਼ਰੂਰਤ ਹੈ, ਮੇਰੀ ਗਵਾਹੀ ਦੀ ਜ਼ਰੂਰਤ ਹੈ ਮਜੀਠੀਏ ਦੇ ਖਿਲਾਫ ਜਾਂ ਕਿਸੇ ਵੀ ਨਸ਼ੇ ਤਸਕਰ ਦੇ ਖਿਲਾਫ, ਤਾਂ ਮੈਂ ਤੁਹਾਡੇ ਪਾਸ ਆ ਕੇ ਗਵਾਹੀ ਦੇਣ ਨੂੰ ਵੀ ਤਿਆਰ ਹਾਂ। ਮੈਂ ਇਸ ਕੋਈ ਵੀ, ਚਾਹੇ ਕੋਈ ਵੀ ਨਸ਼ਿਆਂ ਦੇ ਖਿਲਾਫ ਹੈ, ਨਸ਼ਿਆਂ ਦੇ ਤਸਕਰ ਹੈ ਜਾਂ ਨਸ਼ੇ ਵੇਚਦਾ ਹੈ, ਉਹਦੇ ਖਿਲਾਫ ਮੈਨੂੰ ਜਿੱਥੇ ਮਰਜ਼ੀ ਲੈ ਜਾਓ, ਮੈਂ ਉਹਨਾਂ ਦੇ ਟੋਟਲੀ ਖਿਲਾਫ ਖੜਾ ਤੇ ਅੱਗੇ ਨੂੰ ਵੀ ਖੜਾ ਰਹਾਂਗਾ। ਆ ਜਿਹੜਾ ਝੂਠ ਦਾ ਪ੍ਰਚਾਰ ਮੇਰੇ ਖਿਲਾਫ ਕਰ ਰਹੇ, ਉਸ ਦਿਨ ਜਿਹੜਾ ਸਾਡਾ ਪ੍ਰਗਟ ਸਿੰਘ ਹੈ ਉਹਦੇ ਤੇ ਵੀ ਇਨਫੋਰਮੇਸ਼ਨ ਆਈ ਸੀ ਕਿ ਉਹਨੂੰ ਵੀ ਚੱਕਿਆ ਜਾਣਾ, ਤੇ ਉਹ ਅੱਜ ਵੀ ਥੋੜ੍ਹਾ ਜਿਹਾ ਪਾਸੇ ਹੋਇਆ ਹੋਇਆ ਕਿਉਂਕਿ ਉਹਦੇ ਤੇ ਹੀ ਪਰਚਾ ਦਰਜ ਕਰ ਰਹੇ। ਉਹ ਇੱਕ ਬੜਾ ਤਕੜਾ ਖਿਡਾਰੀ ਹੈ, 10 ਸਾਲ ਇੰਡੀਆ ਦੀ ਹਾਕੀ ਟੀਮ ਦਾ ਕੈਪਟਨ ਰਿਹਾ, ਦਾਗ ਉਹਦੇ ਤੇ ਕੋਈ ਨਹੀਂ, ਲੇਕਿਨ ਉਹਨੂੰ ਵੀ ਝੂਠੇ ਕੇਸਾਂ 'ਚ ਲਵੇੜਨਾ ਚਾਹੁੰਦੇ। ਉਹਦੇ ਬਾਰੇ 'ਚ ਮੈਂ ਉਹਦੇ ਹੱਕ 'ਚ ਬੋਲਿਆ। ਮੇਰਾ ਮਜੀਠੀਏ ਦੇ ਨਾਲ ਨਾ ਕੋਈ ਡੌਲ ਸਾਂਝੀ ਹੈ, ਨਾ ਮੈਂ ਉਹਦੇ ਨਾਲ ਕਦੇ ਮੇਰਾ ਨਾ ਉਹ ਸਤਿ ਸ੍ਰੀ ਅਕਾਲ ਹੈ, ਨਾ ਮੈਂ ਉਹਦੇ ਨਾਲ ਕਦੇ ਹੱਥ ਮਿਲਾਵਾਂ, ਨਾ ਮੇਰੀ ਉਹਦੇ ਨਾਲ ਗੱਲ ਹੈ।